ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਹੈ ਠੀਕ ਠਾਕ ਹੋਵੋਗੇ ਨਾ। ਅੱਜ ਦਾ ਵਲੌਗ ਬਈ ਬਹੁਤ ਜ਼ਿਆਦਾ ਖਾਸ ਹੈਗਾ। ਅੱਜ ਆਪਾਂ ਚੱਲੇ ਹਾਂ ਇੱਕ ਫਾਰਮ ਦੀ ਬਾਈ ਜੀ ਵੀਡੀਓ ਬਣਾਉਣ, ਮਾਣੂਕੇ ਸੰਧੂ। ਮਾਣੂਕੇ ਸੰਧੂ ਬਾਈ ਜੀ ਫਾਰਮ ਹੈਗਾ ਬੱਕਰੀਆਂ ਦਾ, ਉੱਥੇ ਵੀਡੀਓ ਬਣਾਉਣ ਚੱਲਿਆਂਗੇ। ਪੂਰਾ ਵਲੌਗ ਦੇਖਿਓ ਬਾਈ ਜੀ, ਤੁਹਾਨੂੰ ਇਸ ਵਲੌਗ ਦੇ ਵਿੱਚ ਆਪਾਂ ਬੱਕਰੀਆਂ ਵੀ ਦਿਖਾਵਾਂਗੇ ਤੇ ਬਾਈ ਦਾ ਫਾਰਮ ਹੈ ਜੀ। ਫਾਰਮ ਬਹੁਤ ਸੋਹਣਾ ਬਣਿਆ ਹੋਇਆ ਬਾਈ ਦਾ ਨਾ। ਕਿੱਦਾਂ ਦਾ ਫਾਰਮ ਆ ਤੇ ਕਿੱਦਾਂ ਦੀਆਂ ਬੱਕਰੀਆਂ ਨੇ ਬਾਈ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਬਣੇ ਰਹੋ ਵਲੌਗ ਦੇ ਵਿੱਚ ਤੇ ਚੱਲਦੇ ਹੀ ਵੀਡੀਓ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਇਸ ਨਵੇਂ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ ਨਾ। ਆਪਾਂ ਇਸ ਚੈਨਲ ਦੇ ਉੱਪਰ ਬਲੌਗ ਪਾਇਆ ਕਰਾਂਗੇ। ਤੇ ਅਗਲੇ ਹਫਤੇ ਬਾਈ ਆਪਾਂ ਚੱਲਿਆਂਗੇ ਸ੍ਰੀ ਹੇਮਕੁੰਟ ਸਾਹਿਬ, ਤੁਹਾਨੂੰ ਹੇਮਕੁੰਟ ਸਾਹਿਬ ਦੇ ਵੀ ਬਲੌਗ ਦੇਵਾਂਗੇ ਵੀ ਕੀ ਗੱਲਬਾਤ ਆ ਨਾ, ਸਾਰਾ ਕੁਝ ਦਿਖਾਵਾਂਗੇ। ਹੁਣ ਬਾਈ ਜੀ ਕਪਾੜ ਖੁੱਲੇ ਹੋਏ ਨੇ ਤੇ ਚੱਲਾਂਗੇ ਮੱਥਾ ਟੇਕਣ ਦੇ, ਤੁਹਾਨੂੰ ਵੀ ਨਾਲ ਬਾਈ ਜੀ ਸੈਰ ਕਰਾਵਾਂਗੇ ਆਪਾਂ ਨਾ ਤੇ ਮੱਥਾ ਟਿਕਾਵਾਂਗੇ। ਬਣੇ ਰਹੋ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਆ ਜਿਹੜਾ ਆਪਾਂ ਬੱਕਰੀ ਫਾਰਮ ਦਾ ਇੱਕ ਵਿਜ਼ਿਟ ਕਰਨ ਚੱਲਿਆਂਗੇ, ਵੀਡੀਓ ਵੀ ਬਣਾਵਾਂਗੇ, ਤੁਹਾਨੂੰ ਆਪਣੇ ਦੂਜੇ ਚੈਨਲ ਦੇ ਉੱਪਰ ilti lana dhuri ਦੇ ਉੱਪਰ ਵੀਡੀਓ ਵੀ ਮਿਲੂਗੀ। ਤੇ ਅੱਜ ਦਾ ਵਲੌਗ ਦੇਖਿਓ ਬਾਈ। ਲੈ ਵੀ ਗੱਡੀ ਕਰ ਲਈ ਆਪਾਂ ਸਟਾਰਟ ਤੇ ਚੱਲਿਆਂਗੇ ਆਪਾਂ ਹੁਣ ਬਾਈ ਜੀ। ਇੱਥੋਂ ਚੱਲਾਂਗੇ ਆਪਾਂ ਸਿੱਧਾ ਸ਼ੇਰਪੁਰ ਦੇ ਵਿੱਚ ਦੀ ਬਾਈ ਜੀ ਮਹਿਲ ਕਲਾਂ। ਮਹਿਲ ਕਲਾਂ ਚੱਲਾਂਗੇ ਤੇ ਮਹਿਲ ਕਲਾਂ ਤੋਂ ਆਪਾਂ ਬੱਬੂ ਨੂੰ ਨਾਲ ਚੱਕਣਾਗਾ, ਠੀਕ ਆ ਜੀ। ਦੋ ਜਾਣੇ ਜਾਵਾਂਗੇ ਤੇ ਫਿਲਹਾਲ ਚੱਲੇ ਆਪਾਂ ਉਰੋਂ ਤੇ ਦੇਖਦੇ ਰਹੋ ਬਾਈ ਜੀ ਵਲੌਗ।
ਨਾਮ ਸਾਈਂ ਦਾ ਬੋਲ ਸਖੀਆ, ਜੱਟ ਜਮਲੇ ਦਾ ਗਾਣਾ। ਗੱਲ ਨਾਲ ਆਖਦੇ ਆ ਪਿੰਡਾਂ ਵਾਲਿਆਂ, ਮਾਣ ਨਾਲ ਆਖਦੇ ਆ ਪਿੰਡਾਂ ਵਾਲਿਆਂ, ਉਹ ਸਾਨੂੰ ਸਾਡੇ ਪਾਣੀਆਂ ਦਾ ਕੋਈ ਮਿਲ ਜੇ ਹੱਲ ਜ਼ਰੂਰੀ ਹੈ। ਗੱਲਾਂ ਭਾਵੇਂ ਸੌ ਕਰੀਏ, ਪੰਜਾਬ ਦੀ ਗੱਲ ਜ਼ਰੂਰੀ ਹੈ।
ਲੈ ਵੀ ਮਹਿਲ ਕਲਾਂ ਪਹੁੰਚ ਗਏ ਤੇ ਬੰਦਾ ਆਪਣਾ ਆਉਂਦਾ ਗਾ ਬੱਬੂ, ਬੱਸ ਤੇ ਆਗਾ, ਕਹਿੰਦਾ ਤਿੰਨ ਚਾਰ ਕਿਲੋਮੀਟਰ ਰਹਿ ਗਿਆ। ਤੇ ਮਹਿਲ ਕਲਾਂ ਬਾਈ ਜੀ ਪਹੁੰਚ ਚੁੱਕੇ ਆਂਗੇ ਆਪਾਂ, ਦੇਖ ਸਕਦੇ ਹੋ ਨਾ, ਖੜ੍ਹੇ ਆਂਗੇ, ਵੇਟ ਕਰਦੇ ਆਂਗੇ ਤੇ ਇਸ ਤੋਂ ਬਾਅਦ ਅੱਗੇ ਚੱਲਾਂਗੇ ਆਪਾਂ। ਲੈ ਵੀ ਆ ਮੇਰੇ ਪਿੱਛੇ ਇੱਕ ਰੋਡਵੇਜ ਦੀ ਬੱਸ ਆਉਂਦੀ ਹੈਗੀ, ਲੱਗਦਾ ਇਹਦੇ ਵਿੱਚ ਹੋ ਸਕਦਾ, ਦੇਖ ਸਕਦਾ ਨਾ ਬੱਸ ਦੀਂਦੀ ਹੋਊਗੀ। ਰੋਡਵੇਜ ਦੀ ਬੱਸ ਆ ਰਹੀ ਹੈਗੀ, ਦੇਖ ਲਾਂਗੇ ਇਹਦੇ ਵਿੱਚ ਆ ਜਾਂ ਕਿਸੇ ਹੋਰ ਬੱਸ 'ਚ। ਲੈ ਲੁਧਿਆਣਾ। ਦੇਖ ਲਾਂਗੇ, ਉੱਤਰਦਾ ਹੁਣ ਤਾਂ ਨਹੀਂ ਗਾ।
ਬੱਸ ਵਾਲਾ ਕੌੜ ਜਿਹਾ ਝਾਕਦਾ ਸੀ, ਮੈਨੂੰ ਲੱਗਦਾ ਆਪਾਂ ਗੱਡੀ ਗਲਤ ਖੜਾ ਰਹੀ ਹੈਗੀ। ਨਾ ਯਾਰ, ਇਹ 'ਚ ਵੀ ਨਹੀਂ ਹੈਗਾ, ਹੁੰਦਾ ਤਾਂ ਹੁਣ ਉੱਤਰ ਜਾਂਦਾ ਨਾ। ਨਾ, ਚਲ ਅਗਲੀ ਬੱਸ ਦੇਖਾਂਗੇ। ਲੈ ਵੀ ਇੱਕ ਬੱਸ ਹੋਰ ਆ ਗਈ, ਇਹ 'ਚ ਦੇਖਦੇ ਆਂਗੇ ਕੀ ਗੱਲਬਾਤ ਹੁੰਦੀ ਆ, ਇਹ 'ਚ ਹੈ ਜਾਂ ਨਹੀਂ। ਇਹਦੇ ਤਾਂ ਹੋਣਾ ਚਾਹੀਦਾ ਪੱਕਾ। ਲੁਧਿਆਣਾ ਰਾਏਕੋਟ ਮੁੱਲਾਂਪੁਰ ਲੁਧਿਆਣਾ, ਲੁਧਿਆਣਾ ਰਾਏਕੋਟ ਮੁੱਲਾਂਪੁਰ ਲੁਧਿਆਣਾ। ਲੁਧਿਆਣੇ ਵਾਲੇ, ਜਲੰਧਰ ਵਾਲੇ, ਲੁਧਿਆਣੇ ਵਾਲੇ। ਨਾ ਯਾਰ, ਇਹਦੇ 'ਚ ਵੀ ਨੀ ਲੱਗ ਰਿਹਾ। ਚੱਲ ਅਗਲੀ ਦੇਖ, ਇਹਦੇ ਵਿੱਚ ਵੀ ਨਹੀਂ ਹੈਗਾ। ਲੈ ਵੀ ਮਗਰ ਦੀ ਮਗਰ ਇੱਕ ਬੱਸ ਹੋਰ ਆ ਗਈ, ਦੇਖਦੇ ਹਾਂ ਕੀ ਬਣਦਾ ਗਾ। ਪਠਾਨਕੋਟ ਉਹ ਆ ਉਹ ਆ ਗਿਆ, ਲਾਲ ਲਾਲ ਬਣਿਆ ਆਉਂਦਾ ਅੱਜ। ਇਹ ਵੀ ਚੱਲਦੇ ਆਂਗੇ ਅੱਗੇ। ਆਇਆ ਬਹਿ ਜਾ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਲਾਲ ਲਾਲ ਬਣਿਆ ਆਉਂਦਾ ਮੈਨੂੰ।
ਹੋਰ
ਹੂੰ, ਚੱਲ ਅੱਗੇ ਚੱਲਦੇ ਆਂ। ਲੈ ਵੀ ਆ ਜਿਹੜੀ ਵੀਰ ਮਿਲ ਗਿਆ ਰਾਸਤੇ ਦੇ ਵਿੱਚ, ਦੇਖ ਸਕਦੇ ਹੋ। ਖੜਾ ਨਹੀਂ ਸਕਦੇ, ਪਿੱਛੇ ਕਾਰ ਆਉਂਦੀ, ਨਹੀਂ ਖੜਾ ਕੇ ਗੱਲ। ਲੈ ਵੀ ਮਿੱਤਰੋ, ਕੁੱਪ ਦੇਖੋ ਕਹੇ ਜਿਹੇ ਕੁੱਪ ਨੇ ਨਾ। ਹੁਣ ਬਾਈ ਜੀ ਆਹ ਕੁਛ ਆਉਣ ਲੱਗ ਗਿਆ, ਯਾਨੀ ਕਿ ਕਾਗਜ਼ ਆ, ਪਤਾ ਨਹੀਂ ਕੀ ਆ ਨਾ ਬੱਬੂ, ਕੀ ਆ?
ਪਹਿਲਾਂ ਬੋਰੀ ਪਹਿਲਾਂ ਸੱਟੀਆਂ ਦੇ ਜਾਂ ਸੁੱਖਾ ਨਹੀਂ ਹੁੰਦਾ ਜਿਹੜਾ ਆਪਣਾ ਅੰਗ ਕਹਿੰਦੇ ਹੁੰਦੇ ਨੇ।
ਬੋਰੀ ਆ, ਬੋਰੀ ਬੋਰੀ। ਹਾਂ ਹਾਂ, ਪਹਿਲਾਂ ਬਾਈ ਜੀ ਉਹੋ ਜਿਹੇ ਕੁਛ ਹੁੰਦੇ ਸੀ, ਜਾਂ ਜਿਵੇਂ ਫਿਰ ਉਹਦੇ ਜੀਰੀ ਦੇ ਹਨਾ ਕੁੱਪ ਹੁੰਦੇ ਸੀਗੇ।
ਹਾਂ, ਪੱਠੇ ਵੀ ਫੇਲ ਹੋ ਗਏ ਨਾਲ ਹੀ ਪੱਠਾ।
ਪੱਠਾ ਬਾਈ, ਪੱਠਾ ਵੀ ਫੇਲਾ ਦੇ ਸਕਦੇ ਨਾ। ਹੁਣ ਇਦਾਂ ਦੇ ਕੁੱਪ ਆਉਣ ਲੱਗ ਗਏ।
ਹਾਂ,
ਇਹ ਪੰਜਾਬ 'ਚ ਨਾ ਜਦੋਂ ਫਿਰਦੇ ਆ ਪਿੰਡਾਂ ਦੇ ਵਿੱਚ।
ਇੱਧਰ ਬਹੁਤ ਆ ਜੀ।
ਹਾਂ, ਇੱਧਰ ਉਹ ਦੇ ਪਰਲ, ਹਾਂ, ਤੇ ਨੌ ਸੀ ਪਰਾਂ।
ਇਹ ਆ ਤਿੰਨ ਇਹ ਸੀ, ਤਿੰਨ ਉਹ ਦੇਖੋ। ਤੂੜੀ ਇੱਧਰ ਲੋਕ ਬਹੁਤ ਜ਼ਿਆਦਾ ਸਾਂਭਦੇ ਨੇ, ਜਿਵੇਂ ਆਪਾਂ ਕਹਿ ਦਈਏ।
ਹਾਂ, ਤੂੜੀ ਸਾਂਭਦੇ ਨੇ ਬਈ ਇੱਧਰ ਲੋਕ। ਤੇ ਬਾਕੀ ਬਾਈ ਜੀ ਜੀਰੀਆਂ ਵਾਸਤੇ ਤਿਆਰ ਨੇ ਵਾਹਣ। ਇੱਧਰ ਮੇਰੇ ਵੀਰ ਨੇ ਕਹਿੰਦੇ ਸਬਜ਼ੀ ਬੀਜੀ ਹੋਈ ਹੈਗੀ, ਵੀਰ ਲੱਗਿਆ ਪਿਆ, ਉਹ ਦੇਖ ਸਕਦੇ।
ਬਾਕੀ ਅੱਗੇ ਆਪਾਂ ਗੁਰੂ ਘਰ ਹੈਗਾ, ਉਹ ਦੇਖ ਕੇ ਜੀ।
ਹੂੰ ਤੇਰਾਂ ਮੰਜ਼ਲਾ, ਤੇਰਾਂ ਮੰਜ਼ਲਾ ਗੁਰੂ ਘਰ ਬਈ, ਤੁਹਾਨੂੰ ਉਹ ਵੀ ਦਿਖਾਵਾਂਗੇ ਜੇ ਉਹਦੇ ਕੋਲ ਦੀ ਲੰਘੇ, ਜੇ ਦੂਰ ਦੀ ਲੰਘੇ ਫੇਰ ਗੱਲ ਵੱਖਰੀ ਹੈਗੀ।
ਹਾਂ ਜੀ,
ਲੈ, ਪੰਜਾਬ ਦੇ ਪਿੰਡਾਂ 'ਚ ਫਿਰ ਰਿਹਾ ਬਈ, ਬਹੁਤ ਕੁਝ ਮਿਲਦਾ ਨਾ ਦੇਖਣ ਨੂੰ।
ਹਾਂ ਜੀ।
ਪੰਜਾਬ ਦਾ ਬਹੁਤ ਕੁਛ ਆ। ਇੱਧਰ ਮੁਰਗੀ ਖਾਨਾ, ਉਹ ਸਾਹਮਣੇ ਗੁਰੂ ਘਰ ਹੈਗਾ, ਤੁਹਾਨੂੰ ਦਿਖਾਉਣਾ ਜੇ ਕੋਲ ਦੀ ਲੰਘੇ ਜੀ।
कौन सी वीडियो?
ये छह जून वाला।
नहीं, वीडियो किसकी थी?
वो बकरा बकरी की थी।
बोलिए।
पंजाबी।
बोलिए सर फिर।
आ, एक बच्चा लेना था, अभी उनसे साहब से बात हुई थी।
फिर उनसे आप ले लीजिए।
हाँ, तो उन्होंने शाम का बोला वीडियो का, तो मैंने कहा सर जी के पास फोन लगा दूं।
कोई बात नहीं सर, आप देखिए आपकी कैसे सेटलमेंट होती है।
हाँ वही, हाँ सेटलमेंट का ही चक्कर पड़ता है अभी ये।
ਲੈ ਵੀ ਦੋਸਤੋ, ਦੇਖ ਸਕਦੇ ਹੋ, ਇਦਾਂ ਦੇ ਫੋਨ ਬਹੁਤ ਆਉਂਦੇ ਨੇ ਵੀ ਤੁਸੀਂ ਸਾਨੂੰ ਬੱਚਾ ਦਵਾ ਦਿਓ ਜਾਂ ਫਿਰ ਟਰਾਂਸਪੋਰਟ ਕਰਾ ਦਿਓ ਹਨਾ। ਵੀ ਅਸੀਂ ਕਦੇ ਐਵੇਂ ਕਰਿਆ ਨਹੀਂ ਹੈਗਾ। ਅਸੀਂ ਕਹਿੰਦੇ ਵੀ ਯਾਰ ਵੀ ਤੁਸੀਂ ਡਾਇਰੈਕਟ ਗੱਲਬਾਤ ਕਰੋ, ਕਿਉਂਕਿ ਜੇ ਅਸੀਂ ਵਿੱਚ ਹੁੰਦੇ ਹਾਂ ਯਾਰ ਨਾ, ਕਈ ਵਾਰ ਝੂਠ ਝਾਠ ਜਿਹਾ ਬੋਲਣਾ ਪੈਂਦਾ ਹੁੰਦਾ ਯਾਰ, ਉਹ ਹੁੰਦਾ ਨਹੀਂ ਹੈਗਾ।
ਪਸੰਦ ਨਹੀਂ ਹੈਗਾ ਆਪਾਂ ਨੂੰ।
ਹਾਂ, ਝੂਠ ਜਿਹਾ ਬੋਲਣਾ ਪਸੰਦ ਨਹੀਂ ਹੈਗਾ ਵੀ ਬੰਦਾ ਆਪਦਾ ਰੇਟ ਆਪ ਕਰੇ, ਕਿਉਂਕਿ ਸਾਡਾ ਕੰਮ ਹੈਗਾ ਵੀਡੀਓ ਕਰਨਾ ਨਾ, ਵੀਡੀਓ ਕਰਨਾ ਤੇ ਅਗਲੇ ਨੂੰ ਨੰਬਰ ਦੇਣਾ। ਬਾਕੀ ਬਈ ਆਪਦਾ ਤੁਸੀਂ ਦੇਖ ਕੇ ਨਾ ਪਰਖ ਕੇ ਫੇਰ ਕਰਿਆ ਕਰੋ। ਬੰਦੇ ਵੈਸੇ ਵਧੀਆ ਹੁੰਦੇ ਨੇ, ਬਾਕੀ ਕੋਈ ਬੰਦੇ ਦੇ ਵਿੱਚ ਵੀ ਨਹੀਂ ਵੜਿਆ ਹੁੰਦਾ ਨਾ ਵੀ ਇੱਕ ਬੰਦਾ ਕਿਹਾ ਜਾ ਹੋਵੇ। ਬਾਕੀ ਵਧੀਆ ਹੁੰਦੇ ਨੇ ਯਾਰ ਲਗਭਗ ਸਾਰੇ ਹਨਾ। ਤੁਸੀਂ ਆਪ ਦੇਖਿਆ ਕਰੋ ਵੀ ਕੀ ਗੱਲਬਾਤ ਹੈਗੀ, ਬੱਚਾ ਤੁਸੀਂ ਦੇਖ ਕੇ ਪਰਖ ਕੇ ਲਿਆ ਕਰੋ। ਅਸੀਂ ਨਹੀਂ ਕਹਿੰਦੇ ਵੀ ਤੁਸੀਂ ਵੀਡੀਓ ਦੇ ਉੱਪਰ ਸਿੱਧੀ ਵਾਲੇ ਨੂੰ ਪੈਸੇ ਪਾ ਦਿਓ, ਉਹ ਵੀ ਗਲਤ ਆ ਨਾ। ਪਹਿਲਾਂ ਦੇਖੋ ਬੱਚਾ ਦੇਖੋ, ਸਾਰੀ ਕੁਆਲਿਟੀ ਦੇਖੋ, ਆਲ ਤੋਂ ਗਾਰੰਟੀ ਲਵੋ ਨਾ, ਫਿਰ ਉਸ ਤੋਂ ਬਾਅਦ ਕੰਮ ਕਰੋ। ਚਲੋ ਅੱਗੇ ਚੱਲਦੇ ਆਂਗੇ ਵੀ, ਹੁਣ ਲੱਖੇ ਨੂੰ ਜਾ ਰਹੇ ਆਂਗੇ ਆਪਾਂ। ਲੈ ਵੀ ਪਹੁੰਚ ਗਏ ਪਿੰਡ ਮਾਣੂਕੇ, ਦੇਖਦੇ ਆਂਗੇ ਹੁਣ ਕੀ ਗੱਲਬਾਤ ਆ ਨਾ। ਚੱਲਦੇ ਆਂਗੇ ਵੀਰ ਕੋਲੇ ਫਾਰਮ ਦੇ ਵਿੱਚ। ਬਾਕੀ ਤੁਸੀਂ ਬਾਈ ਜੀ ਬਣੇ ਰਹੋ ਬਲੌਗ ਦੇ ਵਿੱਚ ਨਾ ਆਪਣੇ ਦੇ ਵਿੱਚ, ਤੇ ਲਾਈਕ ਜ਼ਰੂਰ ਕਰ ਦਿਓ। ਫਾਰਮ ਦਿਖਾਵਾਂਗੇ, ਫਾਰਮ ਸੋਹਣਾ ਫਾਰਮ ਬਣਿਆ ਹੋਇਆ ਹੈਗਾ, ਠੀਕ ਆ। ਤੇ ਜਿਹੜੇ ਮੇਰੇ ਵੀਰ ਕੰਮ ਕਰਨਾ ਚਾਹੁੰਦੇ ਨੇ ਉਹ ਦੇਖ ਵੀ ਲਿਓ ਵੀ ਕੀ ਗੱਲਬਾਤ ਆ ਨਾ। ਚਲੋ ਚੱਲਦੇ ਆਂਗੇ ਆਪਾਂ। ਵਾਹਿਗੁਰੂ। ਲੈ ਵੀ ਮਿੱਤਰੋ, ਵਾਹਿਗੁਰੂ ਜ਼ਰੂਰ ਲਿਖੋ ਦੇਖਣ ਵਾਲੇ।
ਗੱਤਕਾ
ਇੱਧਰ ਗੱਤਕੇ ਵਾਲੀ ਟੀਮ ਬੈਠੀ ਆ ਪੂਰੀ, ਤੇ ਇੱਧਰ ਪੰਜ ਪਿਆਰੇ ਤੇ ਬਾਈ ਜੀ ਨਗਰ ਕੀਰਤਨ ਨਿਕਲ ਰਿਹਾ ਹੈਗਾ।
ਪੰਜ ਪਿਆਰੇ।
ਆਪ ਕਿੱਧਰ ਜਾਣਾ? ਕਿੱਧਰ ਜਾਣਾ? ਵਾਹਿਗੁਰੂ ਸੱਚਾ ਪਾਤਸ਼ਾਹ ਮਾਫ ਕਰੀ ਗਲਤੀ ਮਲਤੀ ਹੋਈ, ਜਾਣਾ ਪਊ ਸਾਨੂੰ। ਲੈ ਵੀ ਨਿਗਾਹ ਮਾਰ ਲਓ ਫਾਰਮ ਤੇ ਨਾ, ਦੇਖ ਸਕਦੇ ਹੋਗੇ। ਤੇ ਇੱਥੇ ਆ ਗਿਆ ਬਾਈ ਜੀ ਕਬੂਤਰ, ਕਬੂਤਰ ਆ ਗਏ, ਲਗਭਗ ਵੀਹ ਪੱਚੀ ਕਬੂਤਰ ਰੱਖੇ ਹੋਏ ਨੇ। ਇੱਧਰ ਆ ਗਏ ਮੁਰਗੇ, ਬੱਕਰੀਆਂ, ਸਾਰਾ ਸੋਹਣਾ ਫਾਰਮ ਆ ਬਾਈ, ਦੇਖ ਸਕਦੇ ਹੋ। ਇਹ ਲੈ ਦੇਖੋ, ਕਿਉਂ ਬਾਈ, ਬਹੁਤ ਵਧੀਆ।
ਠੀਕ ਆ, ਬਹੁਤ ਵਧੀਆ ਬਾਈ।
ਲੈ ਵੀ ਨਿਗਾਹ ਮਾਰ ਲਓ ਫਾਰਮ ਬਾਈ, ਦੇਖ ਸਕਦੇ ਹੋ। ਸੁਲਤਾਨ ਬੱਕਰਾ ਇਹ ਬਾਈ ਦਾ ਨਾ, ਉਰੇ ਬੱਕਰਾ ਹੈਗਾ ਸੁਲਤਾਨ, ਵੱਡਾ ਬਰੀਡਰ ਹੈਗਾ ਜਿਹੜਾ ਰੱਖਿਆ ਹੋਇਆ ਹੈਗਾ, ਤੁਹਾਨੂੰ ਦਿਖਾਉਂਦਾ ਇੱਥੇ ਆ ਕੇ।
ਕਰੇ ਬੰਦ। ਲੈ ਜੀ, ਇਹ ਅੰਦਰੋਂ ਖਾਨੇ ਦੇਖ ਸਕਦੇ ਹੋ। ਇਹ ਵੱਡਾ, ਬਸ ਬਸ ਬਸ, ਕੋਈ ਗੱਲ ਨਹੀਂ। ਇਹ ਬਾਈ ਜੀ ਸਿਆਲ ਵਾਸਤੇ ਖਾਨਾ ਬਣਾਇਆ ਹੋਇਆ। ਤੇ ਇੱਧਰ ਬਾਈ ਜੀ ਹੁਣ ਜਿਹੜਾ ਕੰਮ ਚੱਲੀ ਜਾਂਦਾ ਉਹ ਇੱਧਰ ਹੈਗਾ। ਦੇਖੋ, ਇਹ ਬਾਈ ਜੀ ਫਾਰਮ ਹੈਗਾ ਸਾਰਾ ਵਧੀਆ ਹਵਾਦਾਰ ਖੁੱਲਾ ਡੁੱਲਾ ਫਾਰਮ ਆ ਬਾਈ। ਕੈਮਰੇ ਲੱਗੇ ਹੋਏ ਨੇ ਫਾਰਮ ਦੇ ਵਿੱਚ। ਦੇਖੋ, ਕੰਮ ਚੱਲ ਹੀ ਜਾਂਦਾ ਹੈਗਾ। ਲੈ ਦੇਖ ਸਕਦੇ ਹੋ ਸਾਰੀਆਂ ਬੱਕਰੀਆਂ ਚੰਗੀਆਂ ਰੱਖੀਆਂ ਹੋਈਆਂ ਨੇ। ਫਾਰਮ ਦਾ ਮਾਡਲ ਦੇਖੋ, ਇੱਥੋਂ ਹੀਟ ਨਿਕਲ ਨੂੰ ਹੈਗਾ, ਕੈਮਰੇ ਲੱਗੇ ਹੋਏ ਨੇ ਬਾਈ, ਖੁੱਲਾ ਹਵਾਦਾਰ ਲਾਈਟ ਵਾਲਾ। ਦੇਖੋ, ਇਹਦੀ ਵੀਡੀਓ ਬਾਈ ਜੀ ਸਪੈਸ਼ਲ ਆਪਾਂ ਤਿਆਰ ਕਰੀ ਹੈਗੀ, ਸ਼ਾਇਦ ਇਹ ਬਲੌਗ ਬਾਅਦ ਚ ਪਊਗਾ ਤੇ ਵੀਡੀਓ ਪਹਿਲਾਂ ਪਾ ਦਾਂਗੇ ਆਪਾਂ, ਠੀਕ ਆ। ਤੇ ਬਾਕੀ ਨੰਬਰ ਦੇਵਾਂਗੇ ਬਾਈ ਜੀ ਸਕਰੀਨ ਦੇ ਉੱਤੇ, ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਜਾਣਕਾਰੀ ਲੈਣੀ ਆ ਤਾਂ ਤੁਸੀਂ ਵੀਰ ਤੋਂ ਲੈ ਸਕਦੇ ਹੋਗੇ, ਠੀਕ ਹੈ ਜੀ। ਧੰਨਵਾਦ, ਹੁਣ ਚੱਲਦੇ ਹਾਂ।